ਮੈਂ Navjinder Singh learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੋਲਿਟੀ ਕਲਾਸ, ਜਿਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਇੰਡੀਅਨ ਕਨਸਟੀਟਿਊਸ਼ਨ ਯਾਨੀ ਕਿ ਭਾਰਤ ਦੇ ਸੰਵਿਧਾਨ ਦਾ ਪਾਰਟ ਨੰਬਰ 12, ਜਿਸ ਦੇ ਵਿੱਚ ਆਪਣੇ ਟੌਪਿਕ ਰਹਿਣਗੇ ਫਾਈਨੈਂਸ, ਪ੍ਰਾਪਰਟੀ ਐਂਡ ਕੰਟਰੈਕਟਸ। ਤਾਂ ਇਸੇ ਬਾਰੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਗੱਲ ਕਰਾਂਗੇ ਔਰ ਜਿਹੜੇ ਜਿਹੜੇ ਆਰਟੀਕਲਸ ਇਹਨਾਂ ਦੇ ਨਾਲ ਰਿਲੇਟਡ ਹੋਏ, ਇਸ ਪਾਰਟ ਦੇ ਵਿੱਚ ਆਰਟੀਕਲਸ ਆਉਂਦੇ ਹੋਏ, ਉਹਨਾਂ ਬਾਰੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਪੜਾਂਗੇ। ਔਰ ਕਲਾਸ ਜਿਹੜੀ ਹੈ ਆਪਣੀ ਥਿਊਰੀ ਬੇਸ ਰਹਿਣ ਵਾਲੀ ਹੈ, ਇਸ ਲਈ ਕਲਾਸ ਨੂੰ ਜ਼ਰੂਰ ਅਟੈਂਡ ਕਰਨਾ, ਠੀਕ ਹੈ, ਮਿਸ ਨਾ ਕਰਨਾ। ਔਰ ਚੱਲਦੇ ਹਾਂ ਅੱਜ ਦੀ ਕਲਾਸ ਤੇ, ਕਰਦੇ ਹਾਂ ਉਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣਾ ਅੱਜ ਦੀ ਕਲਾਸ ਦਾ ਫਰਸਟ ਆਰਟੀਕਲ ਜੋ ਰਹਿਣ ਵਾਲਾ ਹੈ, ਉਹ ਹੈ ਆਪਣੇ ਕੋਲ ਆਰਟੀਕਲ ਨੰਬਰ 266। ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਪਾਰਟ ਨੰਬਰ 12 ਦੇ ਵਿੱਚ ਆਪਣੇ ਕੋਲ 264 ਨੰਬਰ ਆਰਟੀਕਲ ਤੋਂ ਲੈ ਕੇ 300 ਏ ਤੱਕ ਆਰਟੀਕਲ ਜਿਹੜੇ ਨੇ, ਉਹ ਆਪਣੇ ਕੋਲੇ ਪਾਰਟ ਨੰਬਰ 12 ਦੇ ਵਿੱਚ ਆਉਂਦੇ ਨੇ। ਬਟ ਆਪਾਂ ਜਿਹੜੇ ਨੇ ਉਹ ਕਰਾਂਗੇ ਜਿਹੜੇ ਆਪਣੇ ਪੇਪਰ ਦੇ ਪੁਆਇੰਟ ਆਫ View ਤੋਂ ਜਿਹੜੇ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਜਿਹੜੇ ਆਪਣੇ ਲਈ ਜ਼ਰੂਰੀ ਨਹੀਂ ਹਨ, ਉਹ ਆਰਟੀਕਲਸ ਆਪਾਂ ਛੱਡਦੇ ਹੋਏ ਚੱਲਾਂਗੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ 264 ਤੋਂ 300 ਏ ਤੱਕ ਚੱਲਣਗੇ, ਤਾਂ ਆਪਣਾ ਫਰਸਟ ਆਰਟੀਕਲ ਹੈ ਉਹ ਆਪਣੇ ਕੋਲ ਆਰਟੀਕਲ ਨੰਬਰ 266 ਤੋਂ ਸ਼ੁਰੂ ਹੁੰਦਾ ਹੈ। 64 ਔਰ 65 ਆਪਣੇ ਲਈ ਇੰਨੇ ਜ਼ਿਆਦਾ ਇੰਪੋਰਟੈਂਟ ਨਹੀਂ ਸੀਗੇ, ਇਸ ਲਈ ਆਪਾਂ ਉਹਨਾਂ ਨੂੰ ਛੱਡ ਦਿੱਤਾ। ਤਾਂ ਗੱਲ ਕਰਦੇ ਹਾਂ ਆਰਟੀਕਲ ਨੰਬਰ 266 ਦੀ। ਤਾਂ 266 ਦੇ ਵਿੱਚ ਆਪਣੇ ਕੋਲ ਕੀ ਆਉਂਦਾ ਹੈ? ਕੰਸੋਲੀਡੇਟਡ ਫੰਡ ਆਉਂਦਾ। ਕਿਸ ਦਾ? ਭਾਰਤ ਦਾ ਅਤੇ ਸਟੇਟਸ ਦਾ ਵੀ, ਜਿਹੜੀਆਂ ਵੀ ਸਟੇਟਸ ਉਸ ਦੇ ਅੰਦਰ ਆਉਂਦੀਆਂ ਨੇ ਭਾਰਤ ਦੀਆਂ, ਉਸ ਦੇ ਅੰਦਰ, ਯਾਨੀ ਕਿ ਸੈਂਟਰ ਅਤੇ ਸਟੇਟ ਦੇ ਜਿਹੜੇ ਕੰਸੋਲੀਡੇਟਡ ਫੰਡ ਨੇ, ਉਹ ਕਿਸ ਦੇ ਅੰਦਰ ਆਉਂਦੇ ਨੇ? ਤਾਂ ਉਹ ਫੰਡ ਜਿਹੜੇ ਨੇ ਉਹ ਆਪਣੇ ਕੋਲ 266 ਨੰਬਰ ਆਰਟੀਕਲ ਦੇ ਵਿੱਚ ਆਉਂਦੇ ਨੇ। ਤਾਂ ਭਾਰਤ ਸਰਕਾਰ ਦੁਆਰਾ ਜਮ੍ਹਾਂ ਪੈਸਾ ਜਿਹੜਾ ਹੁੰਦਾ ਹੈ, ਉਹ ਕਿੱਥੇ ਹੁੰਦਾ ਹੈ? ਕੰਸੋਲੀਡੇਟਡ ਫੰਡ ਦੇ ਵਿੱਚ ਹੁੰਦਾ ਹੈ, ਠੀਕ ਹੈ। ਜਿਹੜਾ ਪੈਸਾ ਵੀ ਭਾਰਤ ਸਰਕਾਰ ਦੁਆਰਾ ਜਮ੍ਹਾਂ ਕੀਤਾ ਜਾਂਦਾ ਹੈ, ਚਾਹੇ ਉਹ ਸਰਕਾਰ ਸਟੇਟ ਦੀ ਹੈ ਜਾਂ ਉਹ ਸੈਂਟਰ ਦੀ ਹੈ, ਠੀਕ ਹੈ, ਤਾਂ ਉਹਨਾਂ ਜਿਹੜਾ ਪੈਸਾ ਜਮ੍ਹਾਂ ਕੀਤਾ ਜਾਂਦਾ, ਉਹ ਕਿਹਦੇ ਵਿੱਚ ਜਮ੍ਹਾਂ ਕਰਦੇ ਨੇ? ਕੰਸੋਲੀਡੇਟਡ ਫੰਡ ਦੇ ਵਿੱਚ ਜਮ੍ਹਾਂ ਕਰਦੇ ਨੇ। ਤਾਂ ਜਿਹੜਾ ਇਹ ਪੈਸਾ ਹੁੰਦਾ, ਇਸ ਵਿੱਚੋਂ ਪੈਸਾ ਕੱਢਣ ਲਈ ਸੰਸਦ ਦੀ ਜਿਹੜੀ ਅਨੁਮਤੀ ਉਹ ਲੱਗਦੀ ਹੈ। ਤਾਂ ਅਗਰ ਕੰਸੋਲੀਡੇਟਡ ਫੰਡ ਦੇ ਵਿੱਚੋਂ ਅਗਰ ਕਿਸੇ ਨੇ ਪੈਸਾ ਕੱਢਣਾ ਹੈ, ਠੀਕ ਹੈ, ਕੋਈ ਸਰਕਾਰ ਉਸ ਪੈਸੇ ਨੂੰ ਯੂਜ਼ ਕਰਨਾ ਚਾਹ ਰਹੀ ਹੈ ਜਾਂ ਫਿਰ ਸੈਂਟਰ ਸਰਕਾਰ ਦੇ ਵਿੱਚੋਂ ਹੀ ਉਸ ਨੂੰ ਕੋਈ ਯੂਜ਼ ਕਰਨਾ ਚਾਹ ਰਿਹਾ, ਤਾਂ ਉਸ ਕੰਸੋਲੀਡੇਟਡ ਫੰਡ ਦੇ ਵਿੱਚੋਂ ਪੈਸਾ ਕੱਢਣ ਦੇ ਲਈ ਜਿਹੜਾ ਹੈ ਸੰਸਦ ਯਾਨੀ ਕਿ ਪਾਰਲੀਮੈਂਟ ਦੀ ਅਨੁਮਤੀ ਜਿਹੜੀ ਹੈ ਉਹ ਜ਼ਰੂਰੀ ਰਹੇਗੀ, ਕਿਉਂਕਿ ਜਿਹੜਾ ਇਹਦੇ ਤੇ ਹੱਕ ਕਿਸ ਦਾ ਹੁੰਦਾ ਹੈ? ਇਸ ਦੇ ਹੱਕ ਸੰਸਦ ਦਾ ਹੁੰਦਾ ਹੈ, ਯਾਨੀ ਕਿ ਪਾਰਲੀਮੈਂਟ ਦਾ ਹੱਕ ਹੁੰਦਾ ਹੈ। ਕੰਸੋਲੀਡੇਟਡ ਫੰਡ ਦੇ ਉੱਪਰ ਜਿਹੜਾ ਵੀ ਪੈਸਾ ਜਮ੍ਹਾਂ ਹੋਇਆ, ਉਸ ਦੇ ਉੱਪਰ ਕੰਸੋਲੀਡੇਟਡ ਯਾਨੀ ਕਿ ਆਪਣੇ ਕੋਲੇ ਪਾਰਲੀਮੈਂਟ ਦਾ ਹੱਕ ਹੁੰਦਾ ਹੈ, ਇਸ ਲਈ ਉਸ ਤੋਂ ਵਿੱਚੋਂ ਪੈਸਾ ਕੱਢਣ ਦੇ ਲਈ ਪਾਰਲੀਮੈਂਟ ਦੀ ਅਨੁਮਤੀ ਜਿਹੜੀ ਹੈ ਉਹ ਲੈਣੀ ਪਵੇਗੀ। ਅਗਰ ਆਰਟੀਕਲ ਨੰਬਰ 266 ਏ ਦੀ ਗੱਲ ਕਰੀਏ, ਤਾਂ ਇਹਦੇ ਵਿੱਚ ਆਪਣੇ ਕੋਲ ਪਬਲਿਕ ਅਕਾਊਂਟ ਫੰਡਸ ਦੀ ਗੱਲ ਆਉਂਦੀ ਹੈ। ਪਬਲਿਕ ਅਕਾਊਂਟ ਫੰਡਸ ਮਤਲਬ ਕਿ ਯਾਨੀ ਕਿ ਲੋਕਾਂ ਦੁਆਰਾ ਜਮ੍ਹਾਂ ਪੈਸਾ, ਲੋਕਾਂ ਦੁਆਰਾ ਜਮ੍ਹਾਂ ਪੈਸਾ, ਜਿਵੇਂ ਕਿ ਆਪਾਂ ਮੰਨ ਲਈਏ ਜਿਵੇਂ ਕੋਈ ਜੌਬ ਕਰਦਾ, ਠੀਕ ਹੈ, ਉਹਦੇ ਪੀਐਫ ਦੇ ਪੈਸੇ ਕੱਟੇ ਜਾਂਦੇ ਨੇ, ਤਾਂ ਉਹ ਜਿਹੜਾ ਉਹਦਾ ਪੈਸਾ ਜਮ੍ਹਾਂ ਹੁੰਦਾ ਰਹਿੰਦਾ, ਠੀਕ ਹੈ, ਜਾਂ ਫਿਰ ਪੋਸਟ ਆਫਿਸ ਦੇ ਵਿੱਚ ਕਈ ਪੈਸੇ ਆਪਣੇ ਜਮ੍ਹਾਂ ਕਰਵਾਉਂਦੇ ਨੇ, ਅਕਾਊਂਟ ਖੁਲਵਾਉਂਦੇ ਨੇ, ਠੀਕ ਹੈ, ਤਾਂ ਉਹ ਜਿਹੜੇ ਪੈਸੇ ਜਮ੍ਹਾਂ ਹੁੰਦੇ ਰਹਿੰਦੇ ਨੇ, ਉਹ ਆਪਣੇ ਕਿਹਦੇ ਵਿੱਚ ਆਉਂਦੇ ਨੇ? ਪਬਲਿਕ ਅਕਾਊਂਟ ਫੰਡ ਦੇ ਵਿੱਚ ਆਉਂਦੇ ਨੇ, ਠੀਕ ਹੈ, ਪਬਲਿਕ ਅਕਾਊਂਟ ਫੰਡ ਦੇ ਵਿੱਚ। ਤਾਂ ਇਸ ਵਿੱਚ ਲੋਕਾਂ ਦੁਆਰਾ ਜਿਹੜੇ ਕਦੇ ਵੀ ਜਿਹੜੇ ਪੈਸੇ ਨੇ ਉਹ ਕਢਵਾਏ ਜਾ ਸਕਦੇ, ਮਤਲਬ ਕਿ ਇਹਦੇ ਵਿੱਚ ਜਿਹੜੇ ਪੈਸੇ ਨੇ ਉਹ ਕਿਸੇ ਤੋਂ ਵੀ ਉਹਨਾਂ ਨੂੰ ਅਨੁਮਤੀ ਲੈਣ ਦੀ ਜਿਹੜੀ ਜ਼ਰੂਰਤ ਹੁੰਦੀ ਹੈ ਉਹ ਨਹੀਂ ਹੁੰਦੀਗੀ। ਤਾਂ ਪਬਲਿਕ ਅਕਾਊਂਟ ਫੰਡ ਦੇ ਵਿੱਚੋਂ ਲੋਕਾਂ ਦੁਆਰਾ ਪੈਸੇ ਇਹਦੇ ਵਿੱਚ ਜਮ੍ਹਾਂ ਕਰਵਾਏ ਜਾਂਦੇ ਨੇ ਔਰ ਉਹ ਆਪਣੀ ਮਰਜ਼ੀ ਦੇ ਅਕੋਰਡਿੰਗ ਕਦੇ ਵੀ ਅਪਲਾਈ ਕਰਕੇ ਇਹਨਾਂ ਨੂੰ ਕਢਵਾ ਸਕਦੇ ਨੇ। ਠੀਕ ਹੈ, ਨੈਕਸਟ ਜੋ ਆਰਟੀਕਲ ਹੈ, ਉਹ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ 267। ਤਾਂ 267 ਦੇ ਵਿੱਚ ਆਪਣੇ ਕੋਲ ਹੈ ਕੰਟੀਜੈਂਸੀ ਫੰਡ। ਤਾਂ ਕੰਟੀਜੈਂਸੀ ਫੰਡ ਜੋ ਹੁੰਦਾ ਹੈ, ਇਹ ਵੀ ਆਪਣੇ ਕੋਲ ਇੰਡੀਆ ਐਂਡ ਸਟੇਟ ਦੋਨਾਂ ਦੇ ਵਿੱਚ ਆਉਂਦਾ ਹੈ। ਠੀਕ ਹੈ, ਤਾਂ ਕੰਸੋਲੀਡੇਟਡ ਜਿਹੜੀ ਕੰਟੀਜੈਂਸੀ ਫੰਡ ਹੁੰਦੀ ਹੈ, ਇਸ ਨੂੰ ਆਪਾਂ ਐਮਰਜੈਂਸੀ ਫੰਡ ਦਾ ਨਾਮ ਵੀ ਦਿੰਦੇ ਹਾਂ। ਠੀਕ ਹੈ, ਜਿਹੜਾ ਕੰਸੋਲੀਡੇਟਡ ਫੰਡ ਸੀ, ਉਹ ਤਾਂ ਆਪਣੇ ਕੋਲੇ ਜਿਹੜਾ ਸੀਗਾ ਸੰਸਦ ਦੇ ਅੰਦਰ ਆਉਂਦਾ ਸੀਗਾ। ਠੀਕ ਹੈ, ਉੱਤੇ ਸੰਸਦ ਦਾ ਹੱਕ ਸੀਗਾ, ਬਟ ਜਿਹੜਾ ਕੰਟੀਜੈਂਸੀ ਫੰਡ ਹੈ, ਇਹਨੂੰ ਆਪਾਂ ਐਮਰਜੈਂਸੀ ਫੰਡ ਕਹਿੰਦੇ ਹਾਂ, ਕਿਉਂਕਿ ਜਿਹੜਾ ਐਮਰਜੈਂਸੀ ਅਗਰ ਕਿਸੇ ਨੂੰ ਲੋੜ ਪੈਂਦੀ ਪੈਸੇ ਦੀ, ਤਾਂ ਉਹ ਇਹਦੇ ਵਿੱਚੋਂ ਲੈ ਸਕਦਾ ਹੈ। ਕੌਣ? ਲੋਕ ਨਹੀਂ, ਸਰਕਾਰ। ਠੀਕ ਹੈ, ਸਰਕਾਰ ਦੇ ਕੋਈ ਵੀ ਕੰਮ ਨੇ ਉਹ ਚੱਲ ਰਹੇ ਨੇ ਤੇ ਐਮਰਜੈਂਸੀ ਪੈਸੇ ਦੀ ਲੋੜ ਪੈਂਦੀ, ਤਾਂ ਉਹ ਕੰਟੀਜੈਂਸੀ ਫੰਡ ਦੇ ਵਿੱਚੋਂ ਲੈ ਸਕਦਾ ਹੈ। ਠੀਕ ਹੈ, ਔਰ ਇਸ ਦੇ ਉੱਪਰ ਹੱਕ ਕਿਸ ਦਾ ਹੁੰਦਾ ਹੈ? ਕੰਸੋਲੀਡੇਟਡ ਜਾਂ ਕੰਟੀਜੈਂਸੀ ਫੰਡ ਹੁੰਦਾ ਹੈ, ਇਸ ਦੇ ਉੱਪਰ ਹੱਕ ਜਿਹੜਾ ਹੁੰਦਾ ਪ੍ਰੈਜ਼ੀਡੈਂਟ ਦਾ ਹੁੰਦਾ ਹੈ। ਠੀਕ ਹੈ, ਯਾਨੀ ਕਿ ਰਾਸ਼ਟਰਪਤੀ ਦਾ ਹੁੰਦਾ ਹੈ। ਔਰ ਇਸ ਦੇ ਵਿੱਚੋਂ ਜਿਹੜਾ ਪੈਸਾ ਹੈ, ਉਹ ਕੱਢਣ ਦੇ ਲਈ ਕਿਸ ਦੀ ਅਨੁਮਤੀ ਚਾਹੀਦੀ ਹੈ? ਫਿਰ ਆਪਾਂ ਨੂੰ ਰਾਸ਼ਟਰਪਤੀ ਦੀ ਅਨੁਮਤੀ ਚਾਹੀਦੀ ਹੈ। ਔਰ ਅਗਰ ਅੱਜ ਦੀ ਗੱਲ ਕਰੀਏ ਕਿ ਆਪਣੇ ਕੰਟੀਜੈਂਸੀ ਫੰਡ ਦੇ ਵਿੱਚ ਜਿਹੜੀ ਲਿਮਿਟ ਉਹ ਕਿੰਨੇ ਤੱਕ ਹੈ, ਤਾਂ ਆਪਾਂ 30 ਕਰੋੜ ਤੱਕ ਜਿਹੜਾ ਹੈ ਉਸ ਦੇ ਵਿੱਚ ਪੈਸਾ ਜਿਹੜਾ ਹੈ ਉਹ ਜਮ੍ਹਾਂ ਕੀਤਾ ਹੋਇਆ। ਨੈਕਸਟ ਆਰਟੀਕਲ ਦੀ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 268। ਤਾਂ ਆਰਟੀਕਲ ਨੰਬਰ 268 ਦੇ ਵਿੱਚ ਆਉਂਦਾ ਆਪਣੇ ਕੋਲ fees collection and appropriation। Fees collection and appropriation ਮਤਲਬ ਕਿ fees collected and appropriated by the state as levied by the union। ਠੀਕ ਹੈ, ਕਿ ਪੈਸਾ ਰਾਜ ਦੁਆਰਾ ਇਕੱਠਾ ਕਰਕੇ ਸੰਘ ਨੂੰ ਦੇ ਦਿੱਤਾ ਜਾਂਦਾ ਹੈ, ਸੰਘ ਯਾਨੀ ਕਿ ਯੂਨੀਅਨ। ਠੀਕ ਹੈ, ਮਤਲਬ ਕੀ ਹੈ ਇਹਦੇ ਵਿੱਚ ਆਪਣੇ ਕੋਲ ਫੀਸ ਕਲੈਕਸ਼ਨ ਐਂਡ ਅਪਰੋਪਰੀਏਸ਼ਨ ਦਾ ਮਤਲਬ ਹੋ ਗਿਆ ਕਿ ਜਿਹੜੀਆਂ ਭਾਰਤ ਦੇ ਅੰਦਰ ਸਟੇਟਸ ਨੇ, ਅਲੱਗ-ਅਲੱਗ ਸਟੇਟਸ ਨੇ, ਉਹਨਾਂ ਦੁਆਰਾ ਜਿਹੜੇ ਪੈਸੇ ਇਕੱਠੇ ਕੀਤੇ ਜਾਂਦੇ ਨੇ, ਤਾਂ ਉਹਨਾਂ ਨੂੰ ਇਕੱਠਾ ਕਰਕੇ ਕਿਸ ਨੂੰ ਦੇ ਦਿੱਤਾ ਜਾਂਦਾ ਹੈ? ਯੂਨੀਅਨ ਨੂੰ, ਯਾਨੀ ਕਿ ਸੈਂਟਰ ਸਰਕਾਰ ਨੂੰ ਜਿਹੜਾ ਹੈ ਉਹ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਜਿਵੇਂ ਕਿ ਆਪਾਂ ਮੰਨੀਏ ਕਿ ਸਟੇਟਸ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਕਈ ਸਾਰੇ ਟੈਕਸਸ ਲੱਗਦੇ ਨੇ, ਰੋਡ ਟੈਕਸਸ ਲੱਗਦੇ ਨੇ, ਤਾਂ ਉਹ ਜਿਹੜੇ ਟੈਕਸਿਸ ਸਾਰੇ ਹੁੰਦੇ ਨੇ, ਉਹ ਪੈਸੇ ਕਲੈਕਟ ਕੀਤੇ ਜਾਂਦੇ ਨੇ ਔਰ ਉਹ ਆਖਿਰ ਕਿੱਥੇ ਜਮ੍ਹਾਂ ਕਰਵਾ ਦਿੱਤੇ ਜਾਂਦੇ ਨੇ? ਸੈਂਟਰ ਸਰਕਾਰ ਦੇ ਕੋਲ ਜਮ੍ਹਾਂ ਕਰਵਾ ਦਿੱਤੇ ਜਾਂਦੇ ਨੇ। ਉਹ ਆਪਣੇ ਕੋਲ ਆਰਟੀਕਲ ਨੰਬਰ 268 ਦੇ ਅੰਦਰ ਆ ਜਾਂਦਾ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 269, ਜਿਹਦੇ ਵਿੱਚ ਆਉਂਦੇ ਨੇ ਆਪਣੇ ਕੋਲ ਟੈਕਸਿਸ। ਟੈਕਸਿਸ ਕੀ? Taxes collected by the state, taxes collected by the state and the taxes to be assigned to the state। ਇਸ ਦਾ ਮਤਲਬ ਕੀ ਹੋਇਆ ਆਪਣੇ ਕੋਲ ਕਿ 269 ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਹੈ ਕਿ ਪੈਸਾ ਰਾਜ ਵਿੱਚ ਇਕੱਠਾ ਕਰਕੇ ਰਾਜ ਵਿੱਚ ਹੀ ਵੰਡ ਦਿੱਤਾ ਜਾਂਦਾ ਹੈ। ਠੀਕ ਹੈ, ਕੁਛ ਤਾਂ ਉੱਥੇ ਆਪਣੇ ਕੋਲ ਕੁਛ ਟੈਕਸਿਸ ਜਿਹੜੇ ਸੀਗੇ, ਠੀਕ ਹੈ, ਕਿਉਂਕਿ ਟੈਕਸਿਸ ਵੀ ਬਹੁਤ ਤਰੀਕੇ ਦੇ ਲੱਗਦੇ ਨੇ, ਗੱਡੀਆਂ ਤੇ ਟੈਕਸਿਸ ਲੱਗਦੇ ਨੇ, ਰੋਡਸ ਤੇ ਟੈਕਸਿਸ ਲੱਗਦੇ ਨੇ, ਗੁੱਡਸ ਤੇ ਟੈਕਸਿਸ ਲੱਗਦੇ ਨੇ, ਸਰਵਿਸਿਜ਼ ਤੇ ਟੈਕਸਿਸ ਲੱਗਦੇ ਨੇ, ਤਾਂ ਹਰ ਇੱਕ ਜਿਹੜੇ ਟੈਕਸਿਸ ਨੇ ਉਹ ਅਲੱਗ-ਅਲੱਗ ਤਰੀਕੇ ਦੇ ਨੇ। ਤਾਂ ਕੁਛ ਜਿਹੜੇ ਹੁੰਦੇ ਨੇ ਉਹ ਇਕੱਠੇ ਕਰਕੇ ਸਰਕਾਰ ਨੂੰ ਜਿਹੜਾ ਹੁੰਦਾ ਸੈਂਟਰ ਸਰਕਾਰ ਨੂੰ ਭੇਜ ਦਿੱਤੇ ਜਾਂਦੇ ਨੇ, ਜਾਂ ਫਿਰ ਕੁਛ ਇਹੋ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਅਪਰੋਪਰੀਏਸ਼ਨਸ ਹੁੰਦੀਆਂ ਨੇ ਜਾਂ ਕੁਛ ਫੀਸਿਸ ਹੁੰਦੀਆਂ ਨੇ ਜਿਨ੍ਹਾਂ ਨੂੰ ਇਕੱਠਾ ਕਰਕੇ ਸੈਂਟਰ ਕੋਲੇ ਭੇਜਿਆ ਜਾਂਦਾ ਨੇ। ਬਟ ਕੋਈ ਛੋਟੇ ਟੈਕਸਿਸ ਜਿਹੜੇ ਹੁੰਦੇ ਨੇ, ਠੀਕ ਹੈ, ਛੋਟੇ ਰੋਡਸ ਤੇ ਲੱਗਣ ਵਾਲੇ ਟੈਕਸਿਸ ਜਾਂ ਫਿਰ ਛੋਟੇ ਵਹੀਕਲਸ ਤੇ ਲੱਗਣ ਵਾਲੇ ਟੈਕਸਿਸ ਕੁਛ ਇਹੋ ਜਿਹੇ ਹੁੰਦੇ ਨੇ, ਠੀਕ ਹੈ, ਤਾਂ ਉਹਨਾਂ ਟੈਕਸਿਸ ਨੂੰ ਕੀ ਹੁੰਦਾ ਹੈ, ਜਦੋਂ ਜਿਹੜੀ ਹੁੰਦੀ ਹੈ ਉਹ ਸਟੇਟ ਸਰਕਾਰ ਜਿਹੜੀ ਹੁੰਦੀ ਹੈ ਉਹ ਇਕੱਠਾ ਕਰਦੀ ਹੈ, ਤਾਂ ਉਸ ਨੂੰ ਸਟੇਟਸ ਦੇ ਵਿੱਚ ਹੀ ਲਗਾਇਆ ਜਾਂਦਾ ਹੈ, ਉਸ ਨੂੰ ਅੱਗੇ ਜਿਹੜਾ ਹੁੰਦਾ ਉਹ ਨਹੀਂ ਭੇਜਿਆ ਜਾਂਦਾ। ਯਾਨੀ ਕਿ ਇਸ ਪੈਸੇ ਨੂੰ ਜਿਹੜਾ ਕੀ ਹੁੰਦਾ ਹੈ ਟੈਕਸਿਸ ਦੁਆਰਾ ਕਲੈਕਟ ਕੀਤਾ ਜਾਂਦਾ, ਉਸ ਨੂੰ ਸਟੇਟ ਆਪਣੇ ਕੋਲ ਹੀ ਜਮ੍ਹਾਂ ਕਰਕੇ ਰੱਖਦੀ ਹੈ ਅਤੇ ਲੋੜ ਪੈਣ ਤੇ ਜਿਹੜੀ ਹੁੰਦੀ ਹੈ ਸਟੇਟ ਦੇ ਕੰਮਾਂ ਦੇ ਉੱਪਰ ਹੀ ਲਗਾਉਂਦੀ ਹੈ।
ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਆਰਟੀਕਲ ਹੈ 279A। ਤਾਂ 279A article ਦੇ ਵਿੱਚ ਆਪਣੇ ਕੋਲ ਆਉਂਦੀ ਹੈ GST council. GST council ਜਿਹੜੀ ਸੀ, ਆਪਾਂ ਜਿਵੇਂ ਪਿੱਛੇ ਗੱਲ ਕਰਕੇ ਆਏ ਕਿ ਜਿਹੜੀ GST ਸੀਗੀ, ਇਹ 101 ਨੰਬਰ ਅਮੈਂਡਮੈਂਟ ਦੇ ਅੰਦਰ 2016 ਦੇ ਵਿੱਚ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਐਡ ਕੀਤੀ ਗਈ ਸੀਗੀ, ਠੀਕ ਹੈ। ਬਸ ਉਹੀ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਨੇ ਕਿ ਇਹ ਕਦੋਂ ਐਡ ਹੋਈ ਸੀ ਜਾਂ ਫਿਰ GST council ਜਿਹੜੀਆਂ ਨੇ ਕਦੋਂ ਬਣੀਆਂ। ਆਪਣੇ ਕੋਲ ਇਹ ਆਰਟੀਕਲ ਨੰਬਰ 279 ਇਹਦੇ ਵਿੱਚ ਆਉਂਦੀਆਂ ਹਨ। ਤੇ ਨੈਕਸਟ ਜਿਹੜਾ ਆਰਟੀਕਲ ਹੈ, ਉਹ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ 280। ਆਰਟੀਕਲ ਨੰਬਰ 280 ਦੇ ਵਿੱਚ ਆਪਣੇ ਕੋਲ ਆਉਂਦੀ ਹੈ ਫਾਈਨੈਂਸ ਕਮਿਸ਼ਨ। ਫਾਈਨੈਂਸ ਕਮਿਸ਼ਨ ਯਾਨੀ ਕਿ ਰਾਸ਼ਟਰਪਤੀ ਇਸ ਦਾ ਜਿਹੜਾ ਗਠਨ ਉਹ ਕਰਦਾ ਹੈ। ਤਾਂ ਫਾਈਨੈਂਸ ਕਮਿਸ਼ਨ ਜਿਹੜੀ ਹੁੰਦੀ ਹੈ, ਇਹ ਸੈਂਟਰ ਲੈਵਲ ਤੇ ਹੁੰਦੀ ਹੈ, ਠੀਕ ਹੈ। ਤੇ ਇਸ ਦਾ ਗਠਨ ਜੋ ਕੌਣ ਕਰਦਾ ਹੈ? ਇਸ ਦਾ ਗਠਨ ਰਾਸ਼ਟਰਪਤੀ ਦੁਆਰਾ ਕੀਤਾ ਜਾਂਦਾ ਹੈ। ਨੈਕਸਟ ਆਰਟੀਕਲ ਜੋ ਹੈ, ਉਹ ਆਪਾਂ ਅਗਰ ਦੇਖੀਏ ਤਾਂ ਉਸ ਦੇ ਵਿੱਚ ਆਪਣੇ ਕੋਲ ਹੈ, ਨੈਕਸਟ ਆਰਟੀਕਲਸ ਨੇ ਜਿਹੜੇ ਉਹ ਆਪਣੇ ਕੋਲ ਦੋ ਪਾਰਟਸ ਦੇ ਵਿੱਚ ਵੰਡੇ ਹੋਏ ਨੇ, ਯਾਨੀ ਕਿ ਉਧਾਰ ਲੈਣਾ। ਉਧਾਰ ਲੈਣਾ ਇੱਕ ਜਿਹੜੀ ਕੀ ਆ ਗਿਆ ਹੈ, ਉਧਾਰ ਲੈਣਾ ਕਿਸ ਤੋਂ ਉਧਾਰ ਲੈਣਾ? ਜਾਂ ਤਾਂ ਸੈਂਟਰ ਤੋਂ ਉਧਾਰ ਲੈਣਾ ਜਾਂ ਫਿਰ ਯਾਨੀ ਕਿ ਜਾਂ ਤਾਂ ਇੰਡੀਆ ਤੋਂ ਉਧਾਰ ਲੈਣਾ ਜਾਂ ਕਿ ਸੈਂਟਰ ਤੋਂ ਉਧਾਰ ਲੈਣਾ ਜਾਂ ਫਿਰ ਕਿਸੇ ਸਟੇਟ ਤੋਂ ਉਧਾਰ ਲੈਣਾ। ਤਾਂ ਉਹ ਆਪਣੇ ਕੋਲ ਦੋ ਆਰਟੀਕਲਸ ਨੇ ਇਹ ਉਧਾਰ ਲੈਣ ਦੇ ਨਾਲ ਸੰਬੰਧਿਤ। ਆਪਣੇ ਕੋਲ ਇੱਕ ਹੈ ਆਰਟੀਕਲ ਨੰਬਰ 292 ਔਰ ਇੱਕ ਹੈ ਆਪਣੇ ਕੋਲ ਆਰਟੀਕਲ ਨੰਬਰ 293। ਤਾਂ ਕੋਈ ਵੀ ਚੀਜ਼ ਅਗਰ ਉਧਾਰ ਲਈ ਜਾਂਦੀ ਹੈ, ਠੀਕ ਹੈ, ਕਿਸੇ ਵੀ ਚੀਜ਼ ਨੂੰ ਉਧਾਰ ਲੈਣਾ, ਕੁਛ ਵੀ ਚੀਜ਼ ਮੰਨ ਲਈਏ ਆਪਾਂ, ਕੋਈ ਲਾਅ ਹੈ ਉਧਾਰ ਲਿਆ ਜਾਂਦਾ, ਕੋਈ ਪੈਸਾ ਉਧਾਰ ਲਿਆ ਜਾਂਦਾ ਹੈ, ਕੁਛ ਵੀ ਹੈ, ਠੀਕ ਹੈ, ਤਾਂ ਕਿਸੇ ਵੀ ਤਰੀਕੇ ਨਾਲ ਯਾਨੀ ਕਿ ਬੋਰੋਇੰਗ, ਤਾਂ ਉਸਨੂੰ ਉਧਾਰ ਲਿਆ ਜਾਂਦਾ ਹੈ ਕਿਸ ਤੋਂ? ਗਵਰਨਮੈਂਟ ਆਫ ਇੰਡੀਆ ਤੋਂ ਜਾਂ ਫਿਰ ਬੋਰੋ ਕੀਤਾ ਜਾਂਦਾ ਹੈ ਸਟੇਟ ਤੋਂ, ਜਾਂ ਫਿਰ ਸਟੇਟ ਤੋਂ ਉਧਾਰ ਲਿਆ ਜਾਂਦਾ, ਤਾਂ ਉਹ ਆਪਣੇ ਕੋਲ ਆਰਟੀਕਲ ਨੰਬਰ 292 ਐਂਡ 293 ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਨੈਕਸਟ ਜੋ ਹੈ article number 300A। Article number 300A ਜੋ ਹੈ, ਇਸ ਦੇ ਵਿੱਚ ਆਪਣੇ ਕੋਲ ਹੈ property legal right. Property legal right ਜਿਹੜਾ ਹੈ, ਇਹ ਆਪਣੇ ਕੋਲ ਆਰਟੀਕਲ ਨੰਬਰ 300A ਦੇ ਅੰਦਰ ਆਉਂਦਾ ਹੈ। ਕਦੋਂ ਇਹ ਚੇਂਜ ਕੀਤਾ ਗਿਆ ਸੀ? ਇਹ 44 ਨੰਬਰ ਅਮੈਂਡਮੈਂਟ ਦੇ ਅੰਦਰ 1978 ਦੇ ਵਿੱਚ ਜਿਹੜਾ ਸੀਗਾ ਇਸ ਨੂੰ ਲੀਗਲ ਰਾਈਟ ਜਿਹੜਾ ਸੀ ਬਣਾ ਦਿੱਤਾ ਗਿਆ ਸੀ। ਬਟ ਪਹਿਲਾਂ ਕੀ ਸੀ? ਤਾਂ ਪਹਿਲਾਂ ਇਹ ਆਰਟੀਕਲ ਨੰਬਰ 31A ਦੇ ਅੰਦਰ ਆਪਣਾ ਰਾਈਟ ਟੂ ਪ੍ਰਾਪਰਟੀ, ਯਾਨੀ ਕਿ ਜਿੱਥੇ ਆਪਣੇ ਰਾਈਟਸ ਦਿੱਤੇ ਹੋਏ ਨੇ, ਠੀਕ ਹੈ, ਉਹਨਾਂ ਦੇ ਅੰਦਰ ਇਹ ਐਡ ਹੁੰਦਾ ਸੀ ਆਰਟੀਕਲ ਨੰਬਰ 31A ਦੇ ਅੰਦਰ ਕਿ ਜਿਹੜੀ ਪ੍ਰਾਪਰਟੀ ਹੁੰਦੀ ਸੀ ਉਹ ਵੀ ਆਪਣਾ ਇੱਕ ਅਧਿਕਾਰ ਹੁੰਦਾ ਸੀ, ਉਹ ਵੀ ਆਪਣਾ ਇੱਕ ਰਾਈਟ ਹੁੰਦਾ ਸੀ। ਯਾਨੀ ਕਿ ਆਪਾਂ ਆਪਣੀ ਮਰਜ਼ੀ ਨਾਲ ਅਗਰ ਕਿਸੇ ਨੂੰ ਪ੍ਰਾਪਰਟੀ ਦੇਣਾ ਚਾਹੁੰਦੇ ਹਾਂ ਤਾਂ ਦੇ ਸਕਦੇ ਹਾਂ, ਅਗਰ ਨਹੀਂ ਦੇਣਾ ਚਾਹੁੰਦੇ ਤਾਂ ਨਹੀਂ ਦੇ ਸਕਦੇ। ਬਟ ਕਈ ਵਾਰ ਕੀ ਹੁੰਦਾ ਸੀ, ਸਰਕਾਰ ਨੂੰ ਕਿਤੋਂ ਰੋਡ ਨਿਕਾਲਣੇ ਹੁੰਦੇ ਸੀ, ਕਿਤੋਂ ਰੇਲਵੇਜ਼ ਨਿਕਾਲਣੇ ਹੁੰਦੇ ਸੀ, ਬਟ ਜਿਨ੍ਹਾਂ ਦੇ ਕੋਲ ਉਹ ਜ਼ਮੀਨਾਂ ਹੁੰਦੀਆਂ ਸੀਗੀਆਂ ਉਹ ਆਪਣੀ ਮਰਜ਼ੀ ਕਰਦੇ ਸਨ, ਉਹ ਜ਼ਮੀਨ ਜਿਹੜੀਆਂ ਸੀਗੀਆਂ ਉਹ ਨਹੀਂ ਦਿੰਦੇ ਸਨ ਕਈ ਵਾਰੀ। ਤਾਂ ਇਹਦੇ ਵਿੱਚ ਜਿਹੜਾ ਸੀਗਾ ਦੇਸ਼ ਦਾ ਵਿਕਾਸ ਕਰਨ ਦੇ ਵਿੱਚ ਜਿਹੜਾ ਸੀਗਾ ਉਹ ਸਰਕਾਰ ਨੂੰ ਜਿਹੜੀ ਸੀਗੀ ਉਹ ਦਿੱਕਤ ਆ ਰਹੀ ਸੀਗੀ। ਤੇ ਇਸ ਦੇ ਲਈ ਜਿਹੜਾ ਸੀਗਾ 1978 ਦੇ ਵਿੱਚ ਇਸ ਜਿਹੜਾ ਸੀਗਾ ਆਰਟੀਕਲ ਨੂੰ, ਇਸ ਲਾਅ ਨੂੰ ਜਿਹੜਾ ਸੀਗਾ, ਠੀਕ ਹੈ, ਚੇਂਜ ਕਰਕੇ, ਇਸ ਦੀ ਅਮੈਂਡਮੈਂਟ ਕਰਕੇ ਕੀ ਕਰ ਦਿੱਤਾ ਗਿਆ ਸੀਗਾ, ਇਸ ਨੂੰ ਇੱਕ ਲੀਗਲ ਰਾਈਟ ਬਣਾ ਦਿੱਤਾ ਗਿਆ ਸੀ। ਯਾਨੀ ਕਿ ਅਗਰ ਤੁਹਾਡੇ ਕੋਲ ਪ੍ਰਾਪਰਟੀ ਹੈ, ਉਹ ਤੁਹਾਡੇ ਨਾਮ ਹੈ, ਉਸ ਨੂੰ ਤੁਹਾਡੇ ਤੋਂ ਕੋਈ ਜਿਹੜਾ ਹੈ ਐਦਾਂ ਮਤਲਬ ਕਿ ਕੋਈ ਵੀ ਜ਼ਬਰਦਸਤੀ ਜੋ ਹੈ ਇਸ ਤਰੀਕੇ ਦੇ ਨਾਲ ਨਹੀਂ ਖੋਹ ਸਕਦਾ, ਠੀਕ ਹੈ, ਮਤਲਬ ਕਿ ਕੋਈ ਹੋਰ ਤੁਹਾਡੇ ਤੋਂ ਉਸ ਚੀਜ਼ ਦਾ ਹੱਕ ਨਹੀਂ ਜਤਾ ਸਕਦਾ। ਬਟ ਅਗਰ ਉਸ ਚੀਜ਼ ਦੀ, ਅਗਰ ਉਸ ਪ੍ਰਾਪਰਟੀ ਦੀ ਸਰਕਾਰ ਨੂੰ ਲੋੜ ਪੈਂਦੀ ਹੈ, ਠੀਕ ਹੈ, ਤਾਂ ਉਹ ਸਰਕਾਰ ਜੋ ਹੈ ਤੁਹਾਨੂੰ ਉਸ ਚੀਜ਼ ਦੇ ਪੈਸੇ ਦੇ ਕੇ ਤੁਹਾਡੇ ਤੋਂ ਲੈ ਸਕਦੀ ਹੈ। ਅਗਰ ਜਿਹੜਾ ਹੈ ਇਸ ਦੇ ਉੱਪਰ ਤੁਸੀਂ ਆਪਣਾ ਕੋਈ ਵੀ ਜਿਹੜਾ ਹੈ ਉਹ ਹੱਕ ਨਹੀਂ ਜਤਾ ਸਕਦੇ, ਮਤਲਬ ਕਿ ਅਗਰ ਤੁਸੀਂ ਕਹਿਣਾ ਚਾਹੋ ਕਿ ਅਸੀਂ ਨਹੀਂ ਦੇਣਾ ਚਾਹੁੰਦੇ, ਤਾਂ ਇਹ ਜਿਹੜਾ ਹੈ ਇਹ ਹੁਣ ਨਹੀਂ ਹੋ ਸਕਦਾ, ਕਿਉਂਕਿ ਇੱਕ ਲੀਗਲ ਰਾਈਟ ਹੈ, ਠੀਕ ਹੈ। ਤਾਂ ਅਗਰ ਸਰਕਾਰ ਨੇ ਉੱਥੋਂ ਦੀ ਕੁਛ ਵੀ ਲੰਘਾਉਣਾ ਹੈ, ਕੋਈ ਸੜਕ ਲੰਘਾਉਣੀ ਹੈ ਜਾਂ ਕੋਈ railway ਲਗਾਉਣਾ, ਤਾਂ ਉਹ ਸਰਕਾਰ ਉਹ ਜ਼ਮੀਨ ਜੋ ਹੈ ਉਹ ਲਏਗੀ ਹੀ ਲਏਗੀ, ਬਕਾਇਦਾ ਤੁਹਾਨੂੰ ਉਸਦੇ ਉਹ ਪੈਸੇ ਦੇਵੇਗੀ।
ਠੀਕ ਹੈ। ਤਾਂ ਅਗਰ ਤੁਸੀਂ ਜ਼ਬਰਦਸਤੀ ਕਰਦੇ ਹੋ ਜਾਂ ਕੁਝ ਵੀ ਇੱਦਾਂ ਦਾ ਕਰਦੇ ਹੋ ਕਿ ਅਸੀਂ ਨਹੀਂ ਦੇਣਾ ਚਾਹੁੰਦੇ ਜ਼ਮੀਨ, ਤਾਂ ਕੁਝ ਵੀ ਇੱਦਾਂ ਦਾ ਹੈ, ਤਾਂ ਤੁਸੀਂ ਉਹ ਪੈਸੇ ਤੋਂ ਵੀ ਜਿਹੜਾ ਹੈ ਉਹ ਹੱਥ ਖੋ ਦੋਗੇ, ਠੀਕ ਹੈ, ਕਿਉਂਕਿ ਸਰਕਾਰ ਤੁਹਾਨੂੰ ਫਿਰ ਉਸਦਾ ਕੁਝ ਵੀ ਨਹੀਂ ਦੇਗੀ, ਠੀਕ, ਕਿਉਂਕਿ ਇਹ ਲੀਗਲ ਰਾਈਟ ਹੈ ਇੱਕ, ਤਾਂ ਉਹ ਆਪਣਾ ਕੰਮ ਪੂਰਾ ਕਰ ਲੇਗੀ। ਤਾਂ ਅੱਜ ਦੀ ਕਲਾਸ ਦੇ ਲਈ ਇੰਨਾ ਹੀ। ਤਾਂ ਆਪਣਾ ਪਾਰਟ ਨੰਬਰ 12 ਜਿਹੜਾ ਹੈ ਇੱਥੇ ਕੰਪਲੀਟ ਹੁੰਦਾ ਹੈ ਇਹਨਾਂ ਆਰਟੀਕਲਸ ਦੇ ਨਾਲ। ਔਰ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਆਪਾਂ ਇਸੇ ਤਰੀਕੇ ਦੀਆਂ ਥਿਊਰੀ ਜਿਹੜੀਆਂ ਕਲਾਸਿਸ ਨੇ, ਥਿਓਰੈਟੀਕਲ ਕਲਾਸਿਸ ਜਿਹੜੀਆਂ ਨੇ, ਇਸੇ ਤਰੀਕੇ ਨਾਲ ਆਪਣੀਆਂ ਚੱਲਦੀਆਂ ਰਹਿਣਗੀਆਂ। ਔਰ ਇਹ ਬਿਲਕੁਲ ਫ੍ਰੀ ਆਫ ਕਾਸਟ ਨੇ, ਜਿਨ੍ਹਾਂ ਦਾ ਕੋਈ ਵੀ ਚਾਰਜਿਸ ਤੁਹਾਡੇ ਤੋਂ ਨਹੀਂ ਲਏ ਜਾਂਦੇ। ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਆਉਂਦੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। Thanks for watching.